Welcome to my channel. ਅੱਜ ਅਸੀਂ ਕਰੇਲੇ ਬਣਾਉਣ ਜਾ ਰਹੇ ਹਾਂ। ਕਰੇਲੇ ਬਹੁਤ ਤਰ੍ਹਾਂ ਨਾਲ ਬਣਾਏ ਜਾਂਦੇ ਆ। ਕੱਟ ਕੇ ਵੀ ਅਸੀਂ ਇਹਨੂੰ ਬਣਾ ਸਕਦੇ ਹਾਂ ਔਰ ਭਰ ਕੇ ਵੀ ਬਣਾ ਸਕਦੇ ਹਾਂ। ਭਰ ਕੇ ਵੀ ਦੋ ਤਰੀਕੇ ਦੇ ਨਾਲ ਬਣਦੇ ਆ। ਤੇ ਅੱਜ ਅਸੀਂ ਧਾਗਾ ਬੰਨ੍ਹ ਕੇ ਕਿਸ ਤਰ੍ਹਾਂ ਕਰੇਲੇ ਬਣਾਉਣੇ ਆ, ਅਸੀਂ ਇਹ ਦੱਸਾਂਗੇ। ਕਰੇਲੇ ਬਹੁਤ ਗੁਣਕਾਰੀ ਹੁੰਦੇ ਆ, ਸ਼ੂਗਰ ਵਾਲਿਆਂ ਵਾਸਤੇ ਵੀ, ਆਮ ਸਾਰਿਆਂ ਵਾਸਤੇ, ਛੋਟਿਆਂ ਲਈ, ਵੱਡੇ ਬਜ਼ੁਰਗਾਂ ਤੱਕ, ਸਭ ਤੱਕ ਇਹ ਜਿਹੜੇ ਕਰੇਲੇ ਆ ਖਾਧੇ ਜਾਂਦੇ ਆ ਤੇ ਬਹੁਤ ਜ਼ਿਆਦਾ ਇਹਦੇ ਵਿੱਚ ਗੁਣ ਹੁੰਦੇ ਆ ਔਰ ਗ੍ਰੀਨ ਵੀ ਹੁੰਦੇ ਆ ਇਹ। ਤੇ ਆਓ ਦੇਖੀਏ ਫਿਰ। ਹਾਂਜੀ, ਕਰੇਲਿਆਂ ਦੇ ਵਿੱਚ ਅਸੀਂ ਚੀਰਾ ਦੇ ਕੇ, ਨਮਕ ਲਗਾ ਕੇ ਧੁੱਪ ਵਿੱਚ ਰੱਖ ਲਏ ਸੀਗੇ। ਇਹਨਾਂ ਵਿੱਚੋਂ ਕੜੱਤਣ ਜਿਹੜੀ ਨਿਕਲ ਗਈ ਆ। ਹੁਣ ਫਾਈਨਲੀ ਅਸੀਂ ਧੋ ਕੇ ਤੇ ਥੋੜ੍ਹਾ ਜਿਹਾ ਦੇਰ ਨਿਚੜਨ ਵਾਸਤੇ ਰੱਖ ਦੇਵਾਂਗੇ। ਕਰੇਲੇ ਜਿਵੇਂ ਤੁਹਾਨੂੰ ਦੱਸਿਆ ਆ, ਰੈਡੀ ਅਸੀਂ ਕਰ ਚੁੱਕੇ ਆ। ਇਹ ਸਾਡੇ ਕਿਲੋ ਕਰੇਲੇ ਆ। ਇੱਧਰ ਮੀਡੀਅਮ ਸਾਈਜ਼ ਦੇ ਛੇ ਪਿਆਜ਼ ਮੈਂ ਲੈ ਲਏ ਸੀਗੇ ਔਰ ਉਹਨਾਂ ਨੂੰ ਮੈਂ ਇਸ ਤਰੀਕੇ ਦੇ ਨਾਲ ਬਰੀਕ ਬਰੀਕ ਕਰ ਲਿਆ ਆ ਔਰ ਵਿੱਚ ਮੈਂ ਤਿੰਨ ਟਮਾਟਰ ਪਾ ਲਏ ਸੀ ਮੀਡੀਅਮ ਸਾਈਜ਼ ਦੇ ਤੇ ਦੋ ਹਰੀ ਮਿਰਚ ਪਾਈ ਆ। ਹੁਣ ਅਸੀਂ ਇਸ ਮਸਾਲੇ ਨੂੰ ਤਿਆਰ ਕਰਨ ਲੱਗੇ ਆ। ਇੱਕ ਖੁੱਲ੍ਹੇ ਬਰਤਨ 'ਚ ਪਾ ਲਾਂਗੇ। ਹਾਂਜੀ, ਨਮਕ ਅਸੀਂ ਇਹਦੇ ਵਿੱਚ 2 ਚਮਚ ਪਾ ਲਾਂਗੇ। ਹਲਦੀ ਦੇ ਵੀ ਅਸੀਂ 2 ਚਮਚ ਇਹਦੇ ਵਿੱਚ ਪਾ ਲਾਂਗੇ। 2 ਚਮਚ ਦੇ ਕਰੀਬ ਅਸੀਂ ਜੀਰਾ ਪਾ ਲਿਆ। 1 ਪਿੰਚ ਅਸੀਂ ਅਜਵਾਇਣ ਪਾ ਲਈ ਹੈ। 1 ਚਮਚ ਸੁੱਕੀ ਮੇਥੀ ਪਾ ਲਈ ਹੈ। ਨਾਲ ਅਸੀਂ ਮਿਕਸ ਕਰ ਲਾਂਗੇ। ਅਸੀਂ ਮਿਕਸ ਕਰ ਲਿਆ ਮਸਾਲਾ ਤੇ ਅਸੀਂ ਹੁਣ ਇਹਦੇ ਵਿੱਚ ਕਰੇਲਿਆਂ 'ਚ ਅਸੀਂ ਇਸ ਤਰੀਕੇ ਦੇ ਨਾਲ ਭਰ ਲਾਂਗੇ। ਵਧੀਆ ਵਧੀਆ ਕਰਕੇ ਇਸ ਤਰੀਕੇ ਦੇ ਨਾਲ ਦੱਬ ਦੱਬ ਕੇ ਅਸੀਂ ਫਿਲ ਕਰ ਲੈਣਾ ਆ ਤੇ ਐਕਸਟਰਾ ਮਸਾਲਾ ਜਿਹੜਾ ਇਸ ਤਰੀਕੇ ਦੇ ਨਾਲ ਉੱਪਰੋਂ ਸਾਫ਼ ਕਰਕੇ, ਇੱਦਾਂ ਸਾਫ਼ ਕਰਕੇ ਇਸ ਤਰੀਕੇ ਦੇ ਨਾਲ ਰੱਖੀ ਜਾਵਾਂਗੇ। ਹਾਂਜੀ, ਇੱਕ ਇੱਕ ਅਸੀਂ ਕਰੇਲਾ ਚੁੱਕ ਕੇ ਇਸ ਤਰੀਕੇ ਦੇ ਨਾਲ ਅਸੀਂ ਧਾਗਾ ਬੰਨ੍ਹਦੇ ਜਾਵਾਂਗੇ ਤਾਂ ਕਿ ਜਿਹੜਾ ਮਸਾਲਾ ਆ ਉਹ ਬਾਹਰ ਨਾ ਆ ਸਕੇ। ਇਸ ਤਰੀਕੇ ਅਸੀਂ ਧਾਗਾ ਬੰਨ੍ਹ ਕੇ ਇਹਨੂੰ ਧਾਗੇ ਨੂੰ ਇਸ ਤਰ੍ਹਾਂ ਕੱਟ ਕੇ ਫਿਰ ਰੱਖ ਦਾਂਗੇ। ਇਸ ਤਰੀਕੇ ਦੂਜਾ ਜਿਹੜਾ ਕਰੇਲਾ ਉਹਨੂੰ ਵੀ ਬਾਈਂਡ ਕਰ ਲਾਂਗੇ ਤਾਂ ਕਿ ਜਿਹੜਾ ਮਸਾਲਾ ਆ ਵਿੱਚ ਰਵੇ, ਨਿਕਲੇ ਨਾ ਬਾਹਰ। ਸਾਰੇ ਕਰੇਲੇ ਅਸੀਂ ਇਸ ਤਰੀਕੇ ਨਾਲ ਧਾਗੇ ਨਾਲ ਬਾਈਂਡ ਕਰ ਲਏ। ਹੁਣ ਅਸੀਂ ਕਰੇਲੇ ਜਿਹੜੇ ਆ ਤੇਲ ਵਿੱਚ ਫਰਾਈ ਕਰ ਲਾਂਗੇ।
ਹਾਂਜੀ, ਦੇਖੋ, ਅਸੀਂ ਜਿਹੜੀ ਅੱਗ ਆ ਉਹ ਤੇਜ਼ ਰੱਖਣੀ ਆ ਤੇ ਕਰੇਲੇ ਜਿਹੜੇ ਆ ਇਸ ਤਰ੍ਹਾਂ ਫਰਾਈ ਕਰਦੇ ਰਹਿਣਾ ਆ। ਬਹੁਤ ਸਵਾਦ ਬਣ ਕੇ ਤਿਆਰ ਹੁੰਦੇ ਆ ਇਹ ਕਰੇਲੇ। ਪਹਿਲਾਂ ਅਸੀਂ ਕਰੇਲੇ ਜਿਹੜੇ ਆ ਧਾਗੇ ਬੰਨ੍ਹ ਕੇ ਹੀ ਬਣਾਉਂਦੇ ਹੁੰਦੇ ਸੀਗੇ। ਅੱਜ ਕੱਲ੍ਹ ਅਸੀਂ ਅਲੱਗ ਤੋਂ ਕਰੇਲੇ ਫਰਾਈ ਕਰੀਦੇ ਆ ਔਰ ਮਸਾਲਾ ਅਸੀਂ ਅਲੱਗ ਤੋਂ ਕਰੀਦਾ ਆ। ਤਰੀਕਾ ਵੱਖਰਾ ਹੋ ਗਿਆ ਹੈ, ਲੇਕਿਨ ਇਸ ਤਰ੍ਹਾਂ ਕਰੇਲੇ ਬਣਾ ਕੇ ਤੁਸੀਂ ਦੇਖੋ, ਬਹੁਤ ਟੇਸਟੀ ਬਣਦੇ ਆ। ਕਿ ਦੱਸੋ ਕਿ ਤੁਸੀਂ ਕਰੇਲੇ ਜਿਹੜੇ ਆ ਕਿਸ ਤਰੀਕੇ ਨਾਲ ਬਣਾਉਂਦੇ, ਧਾਗੇ ਉੱਪਰ ਬੰਨ੍ਹ ਕੇ ਜਾਂ ਅਲੱਗ-ਅਲੱਗ ਦੋਨਾਂ ਨੂੰ ਫਰਾਈ ਕਰਕੇ, ਜਾਂ ਫਿਰ ਤੁਸੀਂ ਕੱਟ ਕੇ ਬਣਾਉਂਦੇ ਆ? ਇਹ ਤੁਸੀਂ ਮੈਨੂੰ ਜ਼ਰੂਰ ਕਮੈਂਟ ਵਿੱਚ ਦੱਸੋ ਤੁਹਾਨੂੰ ਕਿਸ ਤਰ੍ਹਾਂ ਪਸੰਦ ਆ।
ਹਾਂਜੀ, ਕਰੇਲੇ ਬਣ ਕੇ ਤਿਆਰ ਹੋ ਗਏ ਆ, ਬਹੁਤ ਜ਼ਿਆਦਾ ਡਿਲੀਸ਼ੀਅਸ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਕਰੇਲੇ ਬਣਾਓ, ਖਾਓ, ਹੈਲਦੀ ਰਹੋ। Thank you.